ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਪ੍ਰਿੰਸ ਹੈ, ਓਨਰ ਵਿਸ਼ਵਕਰਮਾ ਜੀ ਕੰਪਿਊਟਰ ਵਰਲਡ, ਬਾੜਾ ਚੌਂਕ, ਗੁਰਦਾਸਪੁਰ। ਤੇ ਕੱਲ ਬਹੁਤ ਮੰਦਭਾਗੀ ਘਟਨਾ ਸਾਡੇ ਨਾਲ ਵਾਪਰੀ ਹੈ ਤੇ ਬਹੁਤ ਹੀ ਪ੍ਰਮਾਤਮਾ ਦੀ ਕਿਰਪਾ ਕਹਿ ਲਓ ਕਿ ਸਾਡਾ ਬਚਾਅ ਹੋ ਗਿਆ। ਵਿੱਚ ਗੱਡੀ 'ਚ ਮੈਂ ਸੀ, ਮੇਰੀ ਫੈਮਿਲੀ ਸੀ, ਮੇਰੀ ਸਿਸਟਰ ਸੀ। ਮੈਂ ਆਪਣੀ ਸਿਸਟਰ ਨੂੰ ਛੱਡਣ ਜਾਣ ਡਿਆ ਸੀ ਰਜਿੰਦਰਾ ਗਾਰਡਨ ਕਾਲਜ ਰੋਡ ਤੇ। ਤੇ ਉਹ ਜਦੋਂ ਛੱਡਣ ਜਾ ਰਿਹਾ ਤੇ ਟੋਏ ਪੁੱਟੇ ਹੋਏ ਸੀ ਉੱਥੇ ਰੋਡ ਤੇ, ਸੜਕ ਦੇ ਟੋਏ ਬਹੁਤ ਜ਼ਿਆਦਾ ਪੁੱਟੇ ਹੋਏ ਸੀ ਤੇ ਜਿਹਦੇ ਕਰਕੇ ਸਾਡੀ ਗੱਡੀ ਇੱਕ ਪਾਸਿਓਂ ਖੁੱਭ ਗਈ, ਯਾਨੀ ਕਿ ਪਲਟਣ ਵਾਲੀ ਹੋ ਗਈ। ਤੇ ਰੱਬ ਦੀ ਕਿਰਪਾ ਨਾਲ ਬਚਾਈ, ਨਹੀਂ ਤੇ ਗੱਡੀ ਸਾਡੀ ਪਲਟ ਜਾਣੀ ਸੀ। ਸਾਰੀ ਫੈਮਿਲੀ ਸਾਰੀ ਸੀ। ਤੇ ਬੜੀ ਮੁਸ਼ੱਕਤ ਦੇ ਬਾਅਦ ਅਸੀਂ ਵੱਡੀਆਂ ਗੱਡੀਆਂ ਲੈ ਕੇ ਅਸੀਂ ਗੱਡੀ ਬਾਹਰ ਕੱਢੀ ਆ ਤੇ ਜਿਹਦੇ ਕਰਕੇ ਮੈਂ ਗੱਡੀ ਵਿੱਚ ਫਸਣ, ਇੱਕ ਸਾਈਡ ਤੋਂ ਫਸਣ ਦੇ ਨਾਲ ਮੇਰੇ ਗੱਡੀ ਦਾ ਬੰਪਰ ਟੁੱਟ ਗਿਆ ਵਾ, ਮੇਰੇ ਗੱਡੀ ਦਾ ਇੰਜਨ ਡੈਮੇਜ ਹੋ ਗਿਆ ਔਰ ਐਕਸਲ ਟੁੱਟ ਗਿਆ। ਘੱਟੋ ਘੱਟ ਲੱਖ ਰੁਪਏ ਦਾ ਖਰਚਾ ਮੇਰੀ ਗੱਡੀ ਦਾ ਆ ਗਿਆ, ਜੋ ਕਿ ਨੁਕਸਾਨ ਹੋਇਆ।
ਰਜਿੰਦਰਾ ਗਾਰਡਨ ਕਲੋਨੀ?
ਸਰ ਜੀ, ਰਜਿੰਦਰਾ ਗਾਰਡਨ ਕਲੋਨੀ ਕਾਲਜ ਰੋਡ ਦੇ ਆਪੋਜ਼ਿਟ ਬੁਲਟ ਏਜੰਸੀ ਦੇ ਸਾਹਮਣੇ ਜਿਹੜਾ ਰੋਡ ਹੈਗਾ ਵਾ, ਉੱਥੇ ਅਸੀਂ ਗਏ ਸੀ, ਉੱਥੇ ਸਾਡੀ ਗੱਡੀ ਫਸੀ ਸੀ।
ਕੀ ਕੋਈ ਸੀਵਰੇਜ ਵਗੈਰਾ ਪੈ ਰਿਹਾ ਜਾਂ?
ਹਾਂਜੀ, ਸੀਵਰੇਜ ਪੈ ਰਹੇ ਸੀ। ਟੋਏ ਬਹੁਤ ਵੱਡੇ ਵੱਡੇ ਪੁੱਟੇ ਸੀ, 4 ਤੋਂ 5-5 ਫੁੱਟ ਦੇ ਟੋਏ ਸੀ ਵੱਡੇ, ਜਿਹੜੇ ਕਿ ਪਾਣੀ ਨਾਲ ਭਰ ਗਏ ਦੇ ਸੀ। ਪਤਾ ਨਹੀਂ ਲੱਗਦਾ ਪਈ ਟੋਏ ਆ ਕਿ ਰੋਡ ਆ। ਜੇ ਕੱਲ ਨੂੰ ਕੋਈ ਛੋਟਾ ਬੱਚਾ ਜਾਂ ਬੱਚਾ ਉੱਥੇ ਡਿੱਗ ਜੇ ਜਾਂ ਕੋਈ ਮੋਟਰਸਾਈਕਲ ਕੋਈ ਉੱਥੇ ਡਿੱਗ ਜੇ ਤੇ ਮੌਤ ਹੀ ਹੋ ਸਕਦੀ ਆ ਇਨਸਾਨ ਦੀ, ਤੇ ਉਹਦਾ ਜ਼ਿੰਮੇਵਾਰ ਕੌਣ ਹੋਏਗਾ? ਪ੍ਰਸ਼ਾਸਨ ਹੋਏਗਾ ਜਾਂ ਕੌਣ ਹੋਏਗਾ? ਹੁਣ ਕੱਲ ਮੇਰੇ ਨਾਲ ਮੇਰੀ ਫੈਮਿਲੀ ਸੀ। ਗੱਡੀ ਮੈਂ, ਤੁਸੀਂ ਵੇਖਿਓ ਵੀਡੀਓ ਦੇ ਵਿੱਚ, ਮੈਂ ਬਣਾਈ ਹੋਈ ਹੈ ਵੀਡੀਓ, ਤੁਸੀਂ ਵੇਖਿਓ ਕਿ ਗੱਡੀ ਪੂਰੀ ਇੱਕ ਸਾਈਡ ਤੋਂ ਟੇਢੀ ਹੋ ਗਈ ਸੀ, ਯਾਨੀ ਕਿ ਪਲਟਣ ਵਾਲਾ ਮਾਹੌਲ ਹੋ ਗਿਆ ਸੀ। ਜੇ ਜ਼ੋਰ ਹੋਰ ਥੋੜਾ ਲੱਗਦਾ, ਗੱਡੀ ਪਲਟ ਜਾਣੀ ਸੀ।
ਕੀ ਹੋਣਾ ਚਾਹੀਦਾ, ਕੀ ਲੱਗਦਾ?
ਸਰ ਜੀ, ਤੇ ਪਹਿਲੀ ਦੀ ਗੱਲ ਆ ਕਿ ਇਹਨਾਂ ਨੂੰ ਜੇ ਪਤਾ ਵਾ ਕਿ ਬਾਰਿਸ਼ ਆਉਣੀ ਆ, ਇਹਨਾਂ ਨੂੰ ਟੋਏ ਨਹੀਂ ਪੁੱਟਣੇ ਚਾਹੀਦੇ ਆ। ਜੇ ਟੋਏ ਪੁੱਟੇ ਆ ਤੇ ਇਹਨਾਂ ਨੇ ਬਾਰਿਸ਼ ਤੋਂ ਪਹਿਲਾਂ ਟੋਏ ਪੂਰ ਦੇਣੇ ਚਾਹੀਦੇ ਆ। ਜੇ ਟੋਏ ਨਹੀਂ ਪੂਰੇ ਹੈਗੇ, ਉੱਥੇ ਸਾਈਨ ਲਗਾਉਣਾ ਚਾਹੀਦਾ ਵਾ ਕਿ ਇੱਥੇ ਇਸ ਰਸਤੇ ਤੇ ਲੰਘਣਾ ਸਖਤ ਮਨਾ ਹੈ। ਇਹਨਾਂ ਨੇ ਕੋਈ ਸਾਈਨ ਨਹੀਂ ਲਗਾਇਆ, ਕੋਈ ਟੋਏ ਨਹੀਂ ਪੁੱਟੇ, ਟੋਏ ਸੋਰੀ, ਕੋਈ ਟੋਏ ਨਹੀਂ ਇਹਨਾਂ ਨੇ ਪੂਰੇ ਹੈਗੇ ਤੇ ਇਹ ਬਹੁਤ ਨਲਾਇਕੀ ਹੈਗੀ ਪ੍ਰਸ਼ਾਸਨ ਦੀ।